ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਜਿੰਦਰ ਰਾਜਾ। Aone Punjabi channel ਦੇ ਸਾਰੇ ਦਰਸ਼ਕਾਂ ਨੂੰ, ਦੇਸ਼ ਵਿਦੇਸ਼ ਬੈਠੇ ਹੋਏ ਯੂਰਪ ਦੇ ਖਾਸ ਕਰਕੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹਰ ਹਫਤੇ ਕਿਸੇ ਸ਼ਖਸੀਅਤ ਨੂੰ ਬੁਲਾ ਕੇ ਉਹਨਾਂ ਨਾਲ ਗੱਲਾਂ ਕਰਦੇ ਹਾਂ ਪੰਜਾਬ ਦੀ ਸਿਆਸਤ ਬਾਰੇ, ਹਿੰਦੁਸਤਾਨ ਦੀ ਸਿਆਸਤ ਬਾਰੇ, ਕੌਮਾਂਤਰੀ ਸਿਆਸਤ ਦੇ ਬਾਰੇ ਵਿੱਚ। ਤੇ ਅੱਜ ਜਿਸ ਸ਼ਖਸੀਅਤ ਨਾਲ ਮੈਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਿਹਾ, ਉਹ ਨੇ ਸਾਬਕਾ ਸੰਸਦ, ਚੋਟੀ ਦੇ ਅਕਾਲੀ ਨੇਤਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ। ਮਾਨ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਸਾਡੇ ਸਟੂਡੀਓ 'ਚ ਆਉਣ ਤੇ ਸਵਾਗਤ ਹੈ ਜੀ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਰਾਜਾ ਸਾਹਿਬ।
ਤਾਂ ਅਸੀਂ ਮਾਨ ਸਾਹਿਬ, ਜਿਹੜੀ ਗੱਲਬਾਤ ਹੈ ਉਹ ਥੋੜੀ ਜੀ ਮੈਂ ਪਹਿਲਾਂ ਹੀ ਦਾਇਰਾ ਵੱਲ ਦਿਆਂ ਕਿ ਬੇਬਾਕ ਜਿਹੜੀ ਗੱਲਬਾਤ ਹੈ ਹੋਏਗੀ, ਕਿਉਂਕਿ ਅਕਸਰ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਤੁਸੀਂ ਵਿਵਾਦਿਤ ਨੇਤਾ ਰਹੇ ਹੋ, ਪਰ ਤੁਸੀਂ ਆਪਣੀ ਵਿਚਾਰਧਾਰਾ ਦੇ ਵਿੱਚ ਪਰਪੱਕ ਔਰ ਜਿਸ ਵਿਚਾਰਧਾਰਾ ਨੂੰ ਲੈ ਕੇ ਤੁਸੀਂ ਚੱਲੇ ਸੀ, ਡੀਆਈਜੀ ਵਰਗੇ ਪ੍ਰਤਿਸ਼ਠਾਵਾਨ ਜਿਹੜਾ ਅਹੁਦਾ, ਉਹ ਤੋਂ ਅਸਤੀਫਾ ਦੇਣ ਤੋਂ ਬਾਅਦ ਅੱਜ ਤੱਕ ਤੁਸੀਂ ਆਪਣੀ ਵਿਚਾਰਧਾਰਾ ਤੇ ਕਾਇਮ ਰਹੇ ਹੋ। ਮੈਂ ਇਸ ਤੋਂ ਪਹਿਲਾਂ ਕਿ ਉਸ ਵਿਚਾਰਧਾਰਾ ਤੇ ਆਵਾਂ, ਤਾਂ ਸਾਡੇ ਜਿਹੜੇ ਯੂਰਪ ਦੇ ਅੰਦਰ ਖਾਸ ਕਰਕੇ ਦਰਸ਼ਕ ਬੈਠੇ ਨੇ, ਉਹ ਇਹ ਜਾਣਨਾ ਚਾਹਣਗੇ ਕਿ ਅੱਜ ਪੰਜਾਬ ਦੇ ਅੰਦਰ ਸਿੱਖਾਂ ਦੇ ਜਿਹੜੇ ਬੁਨਿਆਦੀ ਮਸਲੇ ਨੇ, ਉਹ ਕਿਹੜੇ-ਕਿਹੜੇ ਨੇ ਤੁਹਾਡੀ ਨਜ਼ਰ ਵਿੱਚ?
ਰਾਜਾ ਸਾਹਿਬ, ਬੁਨਿਆਦੀ ਮਸਲੇ ਸਿੱਖ ਕੌਮ ਦੇ ਆਜ਼ਾਦੀ ਦੇ ਹੈ, ਕਿਉਂ ਕਰਕੇ 1950 ਦੀ ਜਿਹੜੀ ਕਨਸਟੀਟਿਊਸ਼ਨ ਬਣੀ ਹੈ, ਉਹਦੇ ਤੇ ਸਿੱਖ ਕੌਮ ਦੇ ਲੀਡਰਸ ਜਿਹੜੇ ਕੰਸਟੀਟਿਊਐਂਟ ਅਸੈਂਬਲੀ ਦੇ ਮੈਂਬਰ ਸੀ, ਸਰਦਾਰ ਹੁਕਮ ਸਿੰਘ ਤੇ ਸਰਦਾਰ ਭੁਪਿੰਦਰ ਸਿੰਘ ਮਾਨ ਜੀ, ਉਹਨਾਂ ਨੇ ਦਸਤਖਤ ਨਹੀਂ ਕੀਤੇ ਕਿ ਇਹ ਜਿਹੜਾ ਸੰਵਿਧਾਨ ਹੈ, ਇਹ ਸਿੱਖਾਂ ਦੀ ਨੁਮਾਇੰਦਗੀ ਨਹੀਂ ਕਰਦਾ। ਇਹਦਾ ਮਤਲਬ ਹੈ ਕਿ ਸਿੱਖਾਂ ਨੇ ਭਾਰਤ ਦੇ ਵਿੱਚ ਜੁਆਇਨ ਕਰਨਾ ਸੰਭਵ ਨਹੀਂ ਸਮਝਿਆ ਤੇ ਸਾਨੂੰ ਅੱਜ ਜਬਰਨ ਭਾਰਤ ਦੇ ਵਿੱਚ ਜੋੜਿਆ ਗਿਆ ਔਰ ਅਸੀਂ ਇੱਕ ਗੁਲਾਮ ਕੌਮ ਦੇ ਵਜੋਂ ਇੱਥੇ ਰਹਿ ਰਹੇ ਹਾਂ।
ਮਾਨ ਸਾਹਿਬ, ਤੁਹਾਡੀ ਗੱਲ ਮੈਂ ਟੋਕਣ ਦੀ ਗੁਸਤਾਖੀ ਦੀ ਮਾਫੀ ਚਾਹੂੰਗਾ। ਇੱਕ ਤਾਂ ਭਾਰਤ ਦੇ ਵਿੱਚ ਸ਼ਾਮਲ ਹੋਣਾ ਸਿੱਖਾਂ ਦਾ ਫੈਸਲਾ, ਕਿਉਂਕਿ ਉਹ ਸ਼ਾਮਲ ਤਾਂ ਹੋ ਚੁੱਕੇ ਸੀ। ਜਿਹੜੀ ਕਾਂਸਟੀਟਿਊਸ਼ਨ ਅਸੈਂਬਲੀ ਜਿਹਦੇ ਵਿੱਚ ਤੁਸੀਂ ਦੋ ਸਿੱਖ ਨੇਤਾਵਾਂ ਦੇ ਨਾਮ ਗਿਣਾਏ ਨੇ, ਉਹਨਾਂ ਨੇ ਇਸ ਕਰਕੇ ਸਿਰਫ ਉਹ ਤੇ ਦਸਤਖਤ ਕਰਨ ਤੋਂ ਨਾਂਹ ਕੀਤੀ ਕਿ ਜਿਹੜੇ ਸਿੱਖਾਂ ਦੇ ਬੁਨਿਆਦੀ ਮਸਲੇ ਸੀ, ਜਿਨ੍ਹਾਂ ਦਾ ਕਾਂਗਰਸ ਨੇ ਆਜ਼ਾਦੀ ਤੋਂ ਪਹਿਲਾਂ ਵਾਅਦਾ ਕੀਤਾ ਸੀ, ਉਹਨਾਂ ਵਿੱਚ ਕਾਨੂੰਨ 'ਚ ਕੋਈ ਨਹੀਂ ਸੀ ਆਉਂਦਾ। ਪਰੰਤੂ ਜਿਹੜੇ ਉਹ ਦੋ ਸਿੱਖ ਨੇਤਾ ਸੀ, ਉਹ ਹੈ ਭਾਰਤ ਦੇ ਨਾਲ ਸਹਿਮਤ ਸਨ, ਭਾਰਤ ਦੇ ਨਾਲ ਹੀ ਰਹਿਣ ਲਈ ਕੋਈ ਵੱਖਰੀ ਉਹਨਾਂ ਨੇ ਰਾਜ ਦੀ ਜਾਂ ਸਿੱਖ ਸਟੇਟ ਦੀ ਮੰਗ ਨਹੀਂ ਸੀ ਕੀਤੀ। ਕੀ ਮੇਰੀ ਗੱਲ ਠੀਕ ਹੈ ਜੀ?
ਤੁਹਾਡੀ ਗੱਲ ਪਤਾ ਨਹੀਂ ਠੀਕ ਹੈ ਕਿ ਨਹੀਂ, ਪਰ ਜਿਹੜਾ ਤੁਸੀਂ ਕਿਹਾ ਕਿ ਭਾਰਤ ਦੇ ਵਿੱਚ ਸਿੱਖ ਆ ਚੁੱਕੇ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ ਰਾਜਾ ਸਾਹਿਬ ਕਿ 1947 ਦੇ ਵਿੱਚ ਸਾਡੀ ਨਸਲੀ ਸਫਾਈ ਕੀਤੀ ਗਈ ਸੀ ਸਿੱਖ ਕੌਮ ਦੀ, ਜਿਹੜਾ ਲਹਿੰਦੇ ਵੱਲ ਦਾ ਪੰਜਾਬ ਹੈ, ਤੇ ਫੈਸਲਾ ਗਾਂਧੀ, ਨਹਿਰੂ ਤੇ ਜਿਨਾਹ ਤੇ ਅੰਗਰੇਜ਼ਾਂ ਨੇ ਕੀਤਾ ਹੈਗਾ ਔਰ ਕਿਸੇ ਸੂਰਤ ਦੇ ਵਿੱਚ ਅਸੀਂ ਹਿੰਦੁਸਤਾਨ ਦੇ ਵਿੱਚ ਜੁੜਨ ਦੇ ਲਈ ਕੋਈ ਵਾਅਦਾ ਨਹੀਂ ਕੀਤਾ, ਕੋਈ ਲਿਖਤ ਪੜ੍ਹ ਨਹੀਂ ਕੀਤੀ।
ਜੀ।
ਸਗੋਂ 1946 ਦੇ ਵਿੱਚ ਬੇਅੰਤ ਸਿੰਘ ਕੁੱਕੜ ਸਾਹਿਬ ਜਿਹੜੇ ਐਸਜੀਪੀਸੀ ਦੇ ਮੈਂਬਰ ਸੀਗੇ ਉਹਨਾਂ ਨੇ ਮਤਾ ਇੱਕ ਪੇਸ਼ ਕੀਤਾ ਸੀ ਐਸਜੀਪੀਸੀ ਦੇ ਹਾਊਸ ਦੇ ਵਿੱਚ ਕਿ ਸਾਨੂੰ ਖਾਲਿਸਤਾਨ ਅਲੱਗਾ ਇੱਕ ਮੁਲਕ ਹੋਣਾ ਚਾਹੀਦਾ ਹੈ।
ਜੀ,
ਜੇ ਹਿੰਦੂਆਂ ਨੂੰ ਭਾਰਤ ਮਿਲ ਰਿਹਾ, ਮੁਸਲਮਾਨਾਂ ਨੂੰ ਪਾਕਿਸਤਾਨ, ਤੇ ਸਿੱਖਾਂ ਦਾ ਅਲੱਗਾ ਮੁਲਕ ਹੋਣਾ ਚਾਹੀਦਾ ਜਿਹੜਾ ਚਨਾਬ ਤੋਂ ਲੈ ਕੇ ਜਮਨਾ ਤੱਕ ਜਾਊਗਾ।
ਜੀ,
ਇਹ ਜਿਹੜੀ ਰੈਜ਼ੋਲੂਸ਼ਨ ਦਾ ਮਤਾ ਉਹਨਾਂ ਨੇ ਪੇਸ਼ ਕੀਤਾ, ਇਹ ਸਰਬਸੰਮਤੀ ਦੇ ਨਾਲ ਮਾਸਟਰ ਤਾਰਾ ਸਿੰਘ, ਸਾਰੇ ਸਿੱਖ ਲੀਡਰਸ ਨੇ ਇਸ ਨੂੰ ਪ੍ਰਵਾਨ ਕੀਤਾ ਸੀਗਾ ਸੋ ਕਦੇ ਵੀ ਸਿੱਖਾਂ ਨੇ ਇਹ ਨਹੀਂ ਪ੍ਰਵਾਨ ਕੀਤਾ ਕਿ ਅਸੀਂ ਭਾਰਤ ਦੇ ਵਿੱਚ ਆਏ ਹਾਂ, ਤੇ ਉਸੇ ਲੜੀ ਦੇ ਵਿੱਚ ਸਰਦਾਰ ਹੁਕਮ ਸਿੰਘ ਤੇ ਸਰਦਾਰ ਭੁਪਿੰਦਰ ਸਿੰਘ ਮਾਨ ਨੇ ਉਹਦੇ ਤੇ ਦਸਤਖਤ ਨਹੀਂ ਸੀ ਕੀਤੇ ਸੰਵਿਧਾਨ ਦੇ ਉੱਤੇ।
ਜੀ। ਮੇਰੀ ਜਾਣਕਾਰੀ ਦੇ ਮੁਤਾਬਕ ਜਿਹੜੇ ਮਾਸਟਰ ਤਾਰਾ ਸਿੰਘ ਸੀ, ਜਦੋਂ ਮਜ਼ਹਬੀ ਤਨਾਸਬ ਦੇ ਹੱਲ ਦੇ ਲਈ ਤਿੰਨੋਂ ਹੀ ਲੀਡਰ ਜਿਨ੍ਹਾਂ ਤੁਸੀਂ ਨਾਂ ਗਿਣਾਏ ਆ ਜੀ, ਨਹਿਰੂ ਸਾਹਿਬ ਔਰ ਲਿਆਕਤ ਅਲੀ ਖਾਨ ਤੇ ਮਾਸਟਰ ਤਾਰਾ ਸਿੰਘ, ਉਹ ਲੰਡਨ ਗਏ ਸੀ ਆਜ਼ਾਦੀ ਤੋਂ ਪਹਿਲਾਂ, ਤਾਂ ਮਾਸਟਰ ਤਾਰਾ ਸਿੰਘ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਸੀ ਕਿ ਸਾਨੂੰ ਕੋਈ ਵੱਖਰੀ ਸਿੱਖ ਸਟੇਟ ਨਹੀਂ ਚਾਹੀਦੀ, ਅਸੀਂ ਜੋ ਕੁਝ ਵੀ ਲੈਣਾ ਉਹ ਕਾਂਗਰਸ ਤੋਂ ਤੇ ਹਿੰਦੂਆਂ ਤੋਂ ਲੈਣਾ, ਬਸ ਜਿਹੜੇ ਅੰਗਰੇਜ਼ ਹੈ ਉਹ ਆਪਣਾ ਬੋਰੀਆ ਬਿਸਤਰਾ ਗੋਲ ਕਰਕੇ ਚਲੇ ਜਾਣ। ਤੁਸੀਂ ਇਸ ਗੱਲ ਨਾਲ ਸਹਿਮਤ ਹੋ ਜੀ?
ਮਾਸਟਰ ਤਾਰਾ ਸਿੰਘ ਨੇ ਜ਼ਰੂਰ ਕਿਹਾ ਸੀਗਾ ਕਿ ਅਸੀਂ ਆਪਣੇ ਵੱਡੇ ਭਰਾ, ਅੰਗਰੇਜ਼ ਚਲਿਆ ਜਾਵੇ, ਵੱਡੇ ਭਰਾ ਹਿੰਦੂ ਤੋਂ ਸਾਰਾ ਕੁਝ ਲੈ ਲਾਂਗੇ।
ਹਾਂਜੀ।
ਮੇਰੇ ਬਜ਼ੁਰਗ ਸਰਦਾਰ ਜੋਗਿੰਦਰ ਸਿੰਘ ਮਾਨ ਉਸ ਵੇਲੇ ਦੋ ਟਾਈਮ ਪੰਜਾਬ ਅਸੈਂਬਲੀ ਦੇ ਮੈਂਬਰ ਸੀਗੇ ਤੇ ਉਹਨਾਂ ਨੇ ਮਾਸਟਰ ਜੀ ਨੂੰ ਕਿਹਾ ਸੀਗਾ ਕਿ ਮਾਸਟਰ ਜੀ, ਤੁਸੀਂ ਇਹ ਬਿਆਨ ਦਿੱਤਾ ਕਿ ਅੰਗਰੇਜ਼ ਚਲਿਆ ਜਾਵੇ, ਅਸੀਂ ਵੱਡੇ ਭਰਾ ਤੋਂ, ਹਿੰਦੂ ਤੋਂ ਉਸ ਤੋਂ ਬਾਅਦ ਸਾਰਾ ਕੁਝ ਲੈ ਲਾਂਗੇ ਤੇ ਉਹਨਾਂ ਨੇ ਕਿਹਾ ਕਿ ਮਾਸਟਰ ਜੀ, ਤੁਸੀਂ ਮੈਨੂੰ ਦੱਸੋ, ਜਦੋਂ ਪਿਓ ਮਰ ਜੇ ਤੇ ਵੱਡਾ ਭਰਾ ਛੋਟੇ ਭਰਾ ਨੂੰ ਪੂਰਾ ਆਪਣੇ ਹੱਕ ਦੇ ਦਿੰਦਾ?
ਜੀ, ਜੀ। ਜੀ।
ਤੇ ਮਾਸਟਰ ਜੀ ਚੁੱਪ ਕਰ ਗਏ, ਪਰ ਕਹਿੰਦੇ ਕਿ ਜੋਗਿੰਦਰ ਸਿੰਘ, ਤੂੰ ਇਹ ਇੰਨਾ ਤੈਨੂੰ ਪਤਾ ਨਹੀਂ, ਅਸੀਂ ਸਾਰਾ ਕੁਝ ਹੀ ਲੈ ਲੈਣਾ। ਸੋ ਹਿੰਦੂਆਂ ਨੇ ਮਾਸਟਰ ਜੀ ਨੂੰ ਧੋਖੇ ਦੇ ਵਿੱਚ ਲਿਆ ਕੇ ਸਰਦਾਰ ਬਲਦੇਵ ਸਿੰਘ ਨੂੰ ਇਸ ਤਰ੍ਹਾਂ ਸਾਨੂੰ ਗੁਲਾਮ ਬਣਾਤਾ, ਪਰ ਐਟ ਨੋ ਮੋਮੈਂਟ ਆਫ ਟਾਈਮ ਕਿ ਸਿੱਖਾਂ ਨੇ ਅਪਰੂਵਲ ਦਿੱਤੀ ਹੈ। ਜਦੋਂ ਐਸਜੀਪੀਸੀ ਸਾਡੀ ਪਾਰਲੀਮੈਂਟ ਹੈ ਜੀ, ਉਹਦੇ ਵਿੱਚ ਖਾਲਿਸਤਾਨ ਦਾ ਮਤਾ ਪਾਸ ਹੋ ਜਾਂਦਾ ਹੈ, ਫਿਰ ਉਹ ਜਿਹੜਾ ਮਤਾ ਹੈ ਉਹ ਮਾਸਟਰ ਜੀ ਦੇ ਉੱਤੋਂ ਦੀ ਹੈ ਜੀ। ਅਸੀਂ ਇਹ ਇੱਕ ਜਿਹੜੀ ਪਾਰਲੀਮੈਂਟ ਹੈ ਸਿੱਖਾਂ ਦੀ, ਜਿਹੜੀ 1925 ਦੇ ਵਿੱਚ ਬਣਾਈ ਗਈ ਸੀਗੀ, ਅਸੀਂ ਉਹਦੇ ਤੇ ਜਾਣਾ। ਜਿਹੜਾ ਏਸ਼ੀਆ 'ਚ ਪਹਿਲੀ ਵਾਰੀ ਪਾਰਲੀਮੈਂਟ ਬਣੀ ਹੈ, ਉਹ ਸਿੱਖਾਂ ਦੀ ਬਣੀ ਹੈ ਜੀ। ਉਦੋਂ ਜਾਪਾਨ ਦੀ ਵੀ ਹੈ ਨਹੀਂ ਸੀ ਤੇ ਇੰਡੀਆ ਦੀ ਵੀ ਹੈ ਨਹੀਂ ਸੀਗੀ। ਤੇ ਮੇਰਾ ਮਤਲਬ ਜਦੋਂ ਪਾਰਲੀਮੈਂਟ ਨੇ ਸਾਡੀ ਨੇ ਇਹ ਮਤਾ ਪਾਸ ਕਰਤਾ ਖਾਲਿਸਤਾਨ ਦਾ, ਫਿਰ ਮਾਸਟਰ ਜੀ ਦੀ ਗੱਲ ਦਾ ਕੋਈ ਵਜ਼ਨ ਨਹੀਂ ਰਹਿ ਜਾਂਦਾ।
ਇਤਿਹਾਸਕ ਤੌਰ ਤੇ ਜਿਹੜੇ ਤੁਸੀਂ ਪ੍ਰਮਾਣ ਮਾਨ ਸਾਹਿਬ ਪੇਸ਼ ਕਰਦੇ ਹੋ, ਬਾਕੀ ਮੈਂ ਰਾਜਨੀਤਿਕ ਦਲਾਂ ਦੀ ਤਾਂ ਬਹੁਤੀ ਗੱਲ ਨਹੀਂ ਕਰਦਾਗਾ, ਜਿਹੜੇ ਚਿੰਤਕ ਕਿਸਮ ਦੇ ਆਦਮੀ ਨੇ, ਬੁੱਧੀਜੀਵੀ ਨੇ, ਤੁਹਾਡੇ ਵਾਂਗ ਜਿਹੜੇ ਪੜ੍ਹਦੇ ਲਿਖਦੇ ਨੇ, ਤਾਂ ਉਹਨਾਂ ਨੇ ਵੀ ਤੁਹਾਡੇ ਤੋਂ ਪਹਿਲਾਂ ਤੇ 47 ਤੋਂ ਬਾਅਦ ਜਿਹੜਾ ਵਿੱਚ ਸਮਾਂ ਸੀਗਾ, ਉਹਦੇ 'ਚ ਕਦੇ ਵੀ ਸਿੱਖ ਵੱਡੇ ਨੇਤਾ ਨੇ ਕਿਸੇ ਨੇ ਵੱਖਰੀ ਸਿੱਖ ਸਟੇਟ ਜਾਂ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਤੁਸੀਂ ਇਹਦੇ ਕੀ ਕਾਰਨ ਦੇਖਦੇ ਹੋ ਮਾਨ ਸਾਹਿਬ?
ਸਾਡੀ ਸਿੱਖ ਕੌਮ ਦੀ ਜਿਹੜੀ ਲੀਡਰਸ਼ਿਪ ਹੈ, ਇਹ ਵਿਕ ਚੁੱਕੀ ਹੈ। ਇਹਨੂੰ ਖਰੀਦ ਲਿਆ ਹਿੰਦੂਤਵਾ ਨੇ ਜੀ। ਜਿਵੇਂ ਜਰਮਨਸ ਨੇ ਜਿਹੜਾ ਵੀ ਜ਼ੁਲਮ ਯਹੂਦੀਆਂ ਤੇ ਕੀਤਾ, ਉਹ ਜਿਹੜੇ ਫੜਾਉਣ ਵਾਲੇ ਸੀਗੇ ਯਹੂਦੀਆਂ ਨੂੰ, ਉਹ ਜੂਜ਼ ਸੀਗੇ ਜੀ, ਸਮਝ ਗਏ? ਤੇ ਜਿਹੜੇ ਉਹਨਾਂ ਨੂੰ ਫੜਾਉਂਦੇ ਸੀ, ਉਹਨਾਂ ਨੂੰ ਖਿਤਾਬ ਦਿੱਤਾ ਹੋਇਆ ਸੀ ਜੂਡਨ ਰੈਟਸ ਦਾ। ਤੇ ਜਰਮਨ ਨਾਟਸੀ ਨੇ ਨਾਰਵੇ ਦੇ ਉੱਤੇ ਵੀ ਰਾਜ ਕੀਤਾ ਹੈਗਾ ਜੀ, ਉਹ ਵੀ ਨਾਰਵੇਜੀਅਨ ਦੇ ਥਰੂ ਕੀਤਾ। ਫਰਾਂਸ ਦੇ ਉੱਤੇ ਵੀ ਕੀਤਾ, ਉਹ ਵੀ ਫਰਾਂਸੀਸੀ ਜਨਰਲ ਮਾਰਸ਼ਲ ਪੇਟੀਅਨ ਜੀ, ਉਹਨਾਂ ਨੇ ਫਰਾਂਸੀਸੀ ਗੱਦਾਰ ਲੱਭ ਲਿਆ ਤੇ ਉਹਦੇ ਥੱਲੇ ਇੱਕ ਵਿਸ਼ੀ ਰਜੀਮ ਇਹ ਪੈਦਾ ਕੀਤੀ, ਜਿਸ ਨੇ ਨਾਟਸੀ ਜਰਮਨੀ ਦੀ ਤਰਫੋਂ ਫਰਾਂਸ ਦੇ ਉੱਤੇ ਰਾਜ ਕੀਤਾ ਜੀ। ਸੋ ਇਹੋ ਜਿਹੇ ਲੋਕ ਕੌਮਾਂ ਦੇ ਵਿੱਚ ਗੱਦਾਰ ਲੱਭ ਜਾਂਦੇ ਹੈ। ਜਿਵੇਂ ਹੁਣ ਕਸ਼ਮੀਰ ਹੈ ਜੀ, ਕਸ਼ਮੀਰ ਦੇ ਵਿੱਚ ਵੀ ਜਿਹੜਾ ਸਟੇਟਸ ਹੈ ਕਸ਼ਮੀਰ ਦਾ 370 ਆਰਟੀਕਲ, ਹਾਂਜੀ, ਉਹ ਪਹਿਲਾਂ ਸ਼ੇਖ ਅਬਦੁੱਲੇ ਨੇ ਉਹਦੇ ਤੇ ਹੱਥ ਖੜ੍ਹੇ ਕਰਤੇ, ਇੰਦਰਾ ਗਾਂਧੀ ਨੂੰ ਕਾਫੀ ਕੁਝ ਵਿੱਚੋਂ ਦੇਤਾ, ਜਿਹੜਾ ਸਮਝੌਤਾ ਹੋਇਆ। ਉਸ ਸਮਝੌਤੇ ਨਾਲ ਸ਼ੇਖ ਅਬਦੁੱਲੇ ਨੂੰ ਫੇਰ ਚੀਫ ਮਿਨਿਸਟਰ ਬਣਾਇਆ ਗਿਆ। ਇਸੇ ਤਰ੍ਹਾਂ ਫਾਰੂਕ ਅਬਦੁੱਲੇ ਨੇ ਕੀਤਾ, ਅੱਜ ਉਸੇ ਤਰ੍ਹਾਂ ਉਮਰ ਅਬਦੁੱਲਾ।
ਹਾਂਜੀ, ਉਹਨਾਂ ਦਾ ਬੇਟਾ।
ਤੇ ਜੇ ਤੁਸੀਂ ਦੇਖੋ, ਇਹਨਾਂ ਗੱਦਾਰਾਂ ਦੀ ਜਿਹੜੀ ਕਬਰ ਹੈ ਸ਼ੇਖ ਸਾਹਿਬ ਦੀ, ਸ਼ੇਖ ਅਬਦੁੱਲੇ ਦੀ ਸ੍ਰੀਨਗਰ, ਉਹਦੇ ਉੱਤੇ ਹਿੰਦ ਫੌਜ ਦਾ ਪਹਿਰਾ ਲੱਗਿਆ ਹੁੰਦਾ।
ਅੱਛਾ।
ਔਰ ਚੰਡੀਗੜ੍ਹ ਦੇ ਵਿੱਚ ਸਰਦਾਰ ਬੇਅੰਤ ਸਿੰਘ ਦੀ ਮੜ੍ਹੀ ਦੇ ਉੱਤੇ, ਹਾਂਜੀ, ਪੀਏਪੀ, ਪੰਜਾਬ ਆਰਮਡ ਪੁਲਿਸ ਦਾ, ਹਾਂਜੀ, ਪਹਿਰਾ ਹੈਗਾ।
ਇਹ ਵਜ੍ਹਾ ਕੀ ਹੈ ਕਿ ਇਹਨਾਂ ਦੀ ਸਮਾਧੀ ਜਾਂ ਇਹਨਾਂ ਦੀ ਕਬਰ ਦੇ ਉੱਤੇ ਪਹਿਰੇ ਹੋਣ, ਹੈ ਨਾ? ਇਹ ਜਿਹੜੇ ਗੱਦਾਰ ਲੀਡਰ ਹੁੰਦੇ ਆ, ਇਹ ਆਪਣੀਆਂ ਕੌਮਾਂ ਨੂੰ ਵੇਚ ਕੇ ਆਪਣਾ ਲਾਭ ਲੈ ਲੈਂਦੇ ਆ। ਹੁਣ ਅਮਰਿੰਦਰ ਸਿੰਘ ਦੇ ਉੱਤੇ ਕਰਪਸ਼ਨ ਦੇ ਕੇਸ ਅੱਜ ਵੀ ਚੱਲ ਰਹੇ ਆ।
ਜੀ।
ਬਾਦਲ ਸਾਹਿਬ ਦੇ ਉੱਤੇ ਸਾਰੇ ਕੇਸ ਚੱਲੇ, ਪਰ ਬਾਦਲ ਸਾਹਿਬ ਚੀਫ ਮਿਨਿਸਟਰ ਬਣ ਕੇ ਆਪਣੇ ਕੇਸ ਸਾਰੇ ਮੁਕਰਾਤੇ, ਹੈ ਨਾ?
ਹਾਂਜੀ, ਉਹ ਸੱਤਾ ਆ ਗਈ ਉਹਨਾਂ ਕੋਲ। ਹਾਂਜੀ ਹਾਂਜੀ
ਤਾਂ ਮੇਰਾ ਮਤਲਬ ਹੈ ਕਿ ਤੁਸੀਂ ਦੱਸੋ ਕਿ ਇਹਨਾਂ ਦੀ ਡਿਊਟੀ ਹੈ ਸਿੱਖ ਲੀਡਰਸ ਦੀ ਕਿ ਅਸੀਂ ਆਪਣੇ ਪੰਜਾਬ ਤੇ ਸਿੱਖ ਕੌਮ ਦੇ ਮਸਲਿਆਂ ਨੂੰ ਉਲਝਾਈਏ ਨਾ, ਇਹਨਾਂ ਨੂੰ ਸੋਲਵ ਕਰੀਏ। ਇਹਨਾਂ ਨੇ ਸਿਵਾਏ ਆਪਣਾ ਧਨ ਬਣਾਉਣ ਦੇ ਲਈ ਅੱਜ ਬਾਦਲ ਸਾਹਿਬ ਨੇ ਸਾਰੀਆਂ ਕੈਪਚਰ ਕਰ ਲਈਆਂ ਟਰਾਂਸਪੋਰਟ ਬੱਸਾਂ, ਸਾਰੇ ਢਾਬੇ, ਸਾਰੇ ਹੋਟਲ ਤੇ ਰੇਤ ਤੇ ਬਜਰੀ।
ਹਾਂਜੀ। ਅੱਛਾ ਮਾਨ ਸਾਹਿਬ, ਇਹ ਆਪਣਾ ਸਬਜੈਕਟ ਥੋੜਾ ਜਿਹਾ ਪਾਸੇ ਚਲਾ ਗਿਆ, ਆਪਾਂ ਵੱਖਰੀ ਸਿੱਖ ਸਟੇਟ ਦੀ ਗੱਲ ਕਰ ਰਹੇ ਸੀ, ਮੈਂ ਇਸ ਗੱਲ ਤੇ ਵੀ ਆਵਾਂਗਾ।
ਨਾ ਸੌਰੀ, ਇਹ ਨਾ ਮੈਂ ਇਹੀ ਕਹਿੰਦਾ ਨਾ ਜੀ ਰਾਜਾ ਸਾਹਿਬ ਕਿ ਇਹ ਜਿਹੜੇ ਲੀਡਰ ਹੈ ਇਹ ਖਰੀਦੇ ਗਏ ਆ ਤੇ ਇਸ ਤਰ੍ਹਾਂ ਇਹ ਸਾਨੂੰ ਅਪੋਜ਼ ਕਰਦੇ ਆ।
ਹਾਂਜੀ ਹਾਂਜੀ ਜੀ।
ਹੁਣ ਮੈਨੂੰ ਇਹ ਇੰਨੀ ਵਾਰੀ ਜੇਲ੍ਹ ਦੇ ਵਿੱਚ ਦਿੱਤਾ ਅਮਰਿੰਦਰ ਸਿੰਘ ਨੇ ਤੇ ਬਾਦਲ ਨੇ ਤੇ ਬੇਅੰਤ ਸਿੰਘ ਨੇ ਤੇ ਬਾਕੀ ਦੇ ਲੀਡਰਸ ਨੇ।
ਹਾਂਜੀ ਹਾਂਜੀ
ਇਹ ਮੇਰਾ ਮਤਲਬ ਮੇਰੀ ਡਿਮਾਂਡ ਕੀ ਹੈ ਕਿ ਸਾਡੀ ਇੰਡੀਪੈਂਡੈਂਟ ਸੋਵਰਨ ਸਿੱਖ ਸਟੇਟ ਖਾਲਿਸਤਾਨ ਹੋਵੇ, ਇੱਕ ਬਫਰ ਹੋਵੇ ਜਿਹੜਾ ਕਿ ਪਾਕਿਸਤਾਨ ਜਿਹੜਾ ਨਿਊਕਲੀਅਰ ਵੈਪਨਸ, ਪਰਮਾਣੂ ਸ਼ਸਤਰਾਂ ਦੇ ਨਾਲ ਲਾਂਸ ਹੈ।
ਹਾਂਜੀ। ਅੱਛਾ ਮਾਨ ਸਾਹਿਬ, ਤੁਹਾਨੂੰ ਮੈਂ ਰੋਕਣ ਦੀ ਗੁਸਤਾਖੀ ਮਾਫੀ ਚਾਹਾਂਗਾ। ਕੀ ਭਾਰਤੀ ਸੰਵਿਧਾਨ ਦੇ ਅੰਦਰ ਰਹਿ ਕੇ ਵੀ ਤੁਹਾਡੇ ਮੰਗ ਦੀ ਪੂਰਤੀ ਕਿਤੇ ਹੋ ਸਕਦੀ ਹੈ? ਤੁਸੀਂ ਕੀ ਦੇਖਦੇ ਹੋ?
ਨਹੀਂ, ਭਾਰਤੀ ਸੰਵਿਧਾਨ ਦੇ ਥੱਲੇ ਨਹੀਂ ਹੋ ਸਕਦੀ, ਕਿਉਂ ਕਰਕੇ ਅਸੀਂ ਜਿਹੜੇ ਇੰਡੀਪੈਂਡੈਂਟ ਲੋਕ ਹੈ ਅਸੀਂ ਪਾਕਿਸਤਾਨ ਦੇ ਨਾਲ ਬਾਰਡਰ ਨਹੀਂ ਖੋਲ ਸਕਦੇ, ਚੀਨ ਦੇ ਨਾਲ ਬਾਰਡਰ ਨਹੀਂ ਖੋਲ ਸਕਦੇ।
ਜੀ
ਸਾਡੇ ਅੱਜ ਬੱਚਿਆਂ ਦੇ ਵਿੱਚ 46 ਲੱਖ ਬੇਰੁਜ਼ਗਾਰ ਹੈ।
ਜੀ।
ਇਹਨੂੰ ਰੋਜੀ ਅਸੀਂ ਕਿੱਥੇ ਦੇਵਾਂਗੇ ਜੇ ਬਾਰਡਰ ਨਹੀਂ ਖੁੱਲ੍ਹਦੇ? ਸਾਡਾ ਇਹ ਬਾਹਰ ਨਿਕਲਣਾ ਨਹੀਂ ਹੁੰਦਾ। ਜੇ ਬਾਰਡਰ ਖੁੱਲ੍ਹਦੇ ਹੈ, ਸਾਡੀ ਕਣਕ ਦਾ, ਸਾਡੇ ਸਾਰੀਆਂ ਚੀਜ਼ਾਂ ਦੇ ਭਾਅ ਡਬਲ ਮਿਲਦੇ ਹੈ ਤੇ ਸਾਡੇ ਇਹ ਜਿਹੜੇ ਬੱਚੇ ਹੈ ਉਹ ਟ੍ਰੇਡ ਕਰਨਗੇ, ਰੂਸ ਤੱਕ ਸਾਡੇ ਟਰੱਕ ਜਾਣਗੇ, ਲੌਰੀਆਂ ਜਾਣਗੀਆਂ, ਸਾਰਾ ਕੁਝ ਹੋਊਗਾ।
ਜੀ। ਹਾਂਜੀ।
ਸਾਡਾ ਮਜ਼ਹਬ ਅੱਧਾ, ਸਾਡੀ ਅੱਧੀ ਬੋਲੀ, ਅੱਧਾ ਸਾਡਾ ਸੱਭਿਆਚਾਰ ਤਾਂ ਪਾਕਿਸਤਾਨ ਦੇ ਵਿੱਚ ਸਾਡਾ ਨੈਸ਼ਨਲ।
ਤੁਹਾਡਾ ਭਾਵ ਹੈ ਪੂਰਾ ਕੰਟਰੀ ਫਿਰ ਆਪਣੇ ਫੈਸਲੇ ਲੈ ਸਕੇਗਾ।
ਹਾਂ, ਅਸੀਂ ਆਪਣੇ ਫੈਸਲੇ ਆਪ ਲੈ ਸਕਾਂਗੇ, ਅਸੀਂ ਕਿਸੇ ਦੇ ਨੀਚੇ ਨਹੀਂ ਹੋ ਸਕਦੇ ਹੈਗੇ।
ਹਾਂਜੀ
ਹੁਣ ਤੁਸੀਂ ਦੇਖੋ ਕਿ ਫਿਲੀਪੀਨਸ ਦੇ ਵਿੱਚ ਹਰੇਕ ਹਫਤੇ ਦੋ ਸਿੱਖ ਮਾਰ ਦਿੰਦੇ ਆ।
ਹਾਂਜੀ, ਖਬਰਾਂ ਆ ਰਹੀਆਂ ਜੀ।
ਹੁਣ ਹਾਂ, ਸਰਦਾਰ ਮਨਮੋਹਨ ਸਿੰਘ ਇੰਡੋਨੇਸ਼ੀਆ ਨਾਲ ਦੇ ਮੁਲਕ 'ਚ ਜਾ ਕੇ ਆਏ ਹੈ।
ਹਾਂਜੀ ਹਾਂਜੀ
ਅੱਜ ਹਿੰਦੁਸਤਾਨ ਦਾ ਫੋਰਨ ਮਿਨਿਸਟਰ ਖੁਰਸ਼ੀਦ ਸਾਹਿਬ ਫਿਲੀਪੀਨਸ ਗਏ ਹੋਏ ਹੈ।
ਹਾਂਜੀ
ਅਸੀਂ ਉਹਨਾਂ ਨੂੰ ਕਈ ਵਾਰੀ ਕਿਹਾ ਕਿ ਤੁਸੀਂ ਪਤਾ ਲੈ ਕੇ ਆਓ ਕਿ ਦੋ ਸਿੱਖ ਹਰੇਕ ਹਫਤੇ ਕਿਉਂ ਉਹ ਮਾਰ ਦਿੰਦੇ ਹੈ।
ਪਰ ਅਜੇ ਤੱਕ ਸਾਡੇ ਕੋਲੇ ਕੋਈ ਨਿਊਜ਼ ਨਹੀਂ ਆਉਂਦੀ। ਹੁਣ ਤੁਸੀਂ ਦੇਖੋ ਕਿ ਸਿੱਖ ਫਰਾਂਸ ਦੇ ਵਿੱਚ ਦਸਤਾਰ ਨਹੀਂ ਪਹਿਨ ਸਕਦੇ।
ਹਾਂਜੀ, ਬਿਲਕੁਲ ਠੀਕ ਹੈ ਜੀ।
ਇਹ ਰਵੱਈਆ ਨਸਲੀ ਹੈ, ਹਾਂਜੀ, ਫਰਾਂਸ ਦਾ।
ਜਦ ਕਿ ਪ੍ਰਧਾਨ ਮੰਤਰੀ ਆਪ ਪੱਗ ਬੰਨ੍ਹਦੇ।
ਹਾਂ, ਤੇ ਜਦੋਂ ਇੰਡੀਆ ਫਰਾਂਸ ਤੋਂ 18 ਬਿਲੀਅਨ ਡਾਲਰ ਦੇ ਲੜਾਕੂ ਹਵਾਈ ਜਹਾਜ਼ ਰਫੇਲ ਖਰੀਦ ਰਿਹਾ ਹੈ, ਅਸੀਂ ਕਹਿ ਦਿੰਦੇ ਹਾਂ ਕਿ ਜੇ ਹਿੰਦੁਸਤਾਨ ਦੇ ਸੰਵਿਧਾਨ ਸੈਕੂਲਰ ਧਰਮ ਨਿਰਪੱਖ ਹੈ, ਤਾਂ ਫਿਰ ਉੱਥੇ ਨਸਲੀ ਰਵੱਈਆ ਇਹ ਸਿੱਖਾਂ ਦੇ ਖਿਲਾਫ ਹੈਗਾ, ਸਿੱਖ ਹਿੰਦੁਸਤਾਨ ਦੇ ਸ਼ਹਿਰੀ ਹੈ, ਫਿਰ ਤੁਸੀਂ 18 ਬਿਲੀਅਨ ਡਾਲਰਸ ਦੇ ਜਿਹੜੇ ਹਵਾਈ ਜਹਾਜ਼ ਖਰੀਦਣੇ, ਇਹਨਾਂ ਨੂੰ ਰੱਦ ਕਰੋ। ਕਿਉਂ ਕਰਕੇ ਜਦੋਂ ਤੱਕ ਸਾਊਥ ਅਫਰੀਕਾ ਦੇ ਵਿੱਚ ਅਪਾਰਥੀਡ ਤੇ ਨਸਲੀ ਰਵੱਈਆ ਸੀ, ਇੰਡੀਆ ਨੇ ਆਪਣੇ ਡਿਪਲੋਮੈਟਿਕ ਰਿਲੇਸ਼ਨਸ ਉਹਦੇ ਨਾਲ ਤੋੜ ਕੇ ਰੱਖੇ ਸੀਗੇ।
ਜੀ ਮਾਨ ਸਾਹਿਬ, ਮੈਂ ਇਸ ਮੁੱਦੇ ਤੇ ਆਵਾਂਗਾ, ਥੋੜੀ ਮਜਬੂਰੀ ਹੈ। ਦਰਸ਼ਕ ਦੋਸਤੋ, ਲੈਣੇ ਇੱਕ ਛੋਟਾ ਜਿਹਾ ਬ੍ਰੇਕ, ਇੱਥੋਂ ਹੀ ਗੱਲ ਦੁਬਾਰਾ ਸ਼ੁਰੂ ਕਰਾਂਗੇ। ਤੁਸੀਂ ਦੇਖਦੇ ਰਹਿਣਾ A1 Punjabi.